ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਪੰਜ ਮੈਂਬਰੀ ਕਮੇਟੀ ਨੇ ਗਿਆਰਾਂ ਤਰੀਕ ਨੂੰ ਜਿਹੜੀ ਪ੍ਰਧਾਨਗੀ ਦੀ ਚੋਣ ਕਰਨੀ ਹੈ ਉਹ ਵਿਵਾਦਾਂ ਦੇ ਵਿੱਚ ਹੈ। ਵਿਵਾਦ ਇਸ ਕਰਕੇ ਖੜਾ ਹੋ ਗਿਆ ਵੀ ਪੰਜ ਮੈਂਬਰੀ ਕਮੇਟੀ ਨੇ ਐਸਜੀਪੀਸੀ ਨੂੰ ਇੱਕ ਲੈਟਰ ਲਿਖੀ ਸੀ ਵੀ ਸਾਨੂੰ ਗਿਆਰਾਂ ਤਰੀਕ ਵਾਸਤੇ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਉਹ ਦਿੱਤਾ ਜਾਵੇ, ਅਸੀਂ ਡੈਲੀਗੇਟਸ ਬੁਲਾ ਕੇ ਪ੍ਰਧਾਨ ਦੀ ਚੋਣ ਕਰਨੀ ਹੈ। ਹੁਣ ਐਸਜੀਪੀਸੀ ਨੇ ਉਹ ਜਿਹੜਾ ਲੈਟਰ ਹੈ ਜਿੱਥੇ ਉਹਨਾਂ ਨੇ ਮੰਗ ਕੀਤੀ ਸੀ ਹਾਲ ਦੀ, ਉਹ ਲੈਟਰ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਭੇਜ ਦਿੱਤਾ। ਹਾਲਾਂਕਿ ਇਸੇ ਦਰਮਿਆਨ ਪੰਜ ਮੈਂਬਰੀ ਕਮੇਟੀ ਦਾ ਇੱਕ ਬਿਆਨ ਵੀ ਸਾਹਮਣੇ ਆਉਂਦਾ, ਉਹਨਾਂ ਦਾ ਇੱਕ ਪ੍ਰੈਸ ਨੋਟ ਆਇਆ ਜਿਹਦੇ ਵਿੱਚ ਉਹ ਕਹਿੰਦੇ ਆ ਵੀ ਸਾਨੂੰ ਉਮੀਦ ਹੈ ਹਰਜਿੰਦਰ ਸਿੰਘ ਧਾਮੀ ਜਿਹੜੇ ਆ ਉਹ ਸਾਡੇ ਨਾਲ ਇਨਸਾਫ ਕਰਨਗੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਡੇ ਨਾਲ ਇਨਸਾਫ ਕਰਨਗੇ। ਪਰ ਡੱਲਾ ਸਾਹਿਬ, ਸਵਾਲ ਇਹ ਹੈ ਵੀ ਇਹ ਰੌਲਾ ਪੈ ਕਾਹਦੇ ਲਈ ਗਿਆ? ਇੱਕ ਹਾਲ ਹੀ ਮੰਗਿਆ ਉਹਨਾਂ ਨੇ।
ਦੇਖੋ, ਅਸਲ ਦੇ ਵਿੱਚ ਜਦੋਂ ਸਿੰਘ ਸਹਿਬਾਨ ਹਟਾਏ ਗਏ, ਜਥੇਦਾਰ ਸਾਹਿਬ ਹਟਾਏ ਗਏ, ਉਸ ਵੇਲੇ sukhbir ਸਿੰਘ badal ਦਾ ਪ੍ਰਧਾਨ ਬਣਨ ਤੋਂ ਬਾਅਦ ਇੱਕ ਬਿਆਨ ਆਇਆ ਸੀ ਕਿ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ ਸੀ। ਹੁਣ ਸਵਾਲ ਇਹ ਹੈ ਕਿ ਹੁਣ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਨੇ ਇਹ ਭਰਤੀ ਕੀਤੀ ਹੈ, ਹਾਲਾਂਕਿ ਸੱਤ ਮੈਂਬਰੀ ਕਮੇਟੀ ਸੀ, ਸੱਤ ਮੈਂਬਰੀ ਕਮੇਟੀ ਦਾ ਇੱਕ ਮੈਂਬਰ, ਸਭ ਤੋਂ ਸੀਨੀਅਰ ਮੈਂਬਰ ਤਾਂ ਹਰਜਿੰਦਰ ਸਿੰਘ ਧਾਮੀ ਸੀਗਾ, ਜਿਹੜੇ ਪ੍ਰਧਾਨ ਨੇ ਐਸਜੀਪੀਸੀ ਦੇ। ਉਸ ਵੇਲੇ ਵੀ ਹਰਜਿੰਦਰ ਸਿੰਘ ਧਾਮੀ ਦੀ ਭੂਮਿਕਾ ਤੇ ਸਵਾਲ ਆਏ ਸੀ ਔਰ ਦੂਜੀ ਵਾਰ ਫੇਰ ਹਰਜਿੰਦਰ ਸਿੰਘ ਧਾਮੀ ਦੀ ਭੂਮਿਕਾ ਤੇ ਸਵਾਲ ਆ ਰਹੇ ਨੇ ਕਿ ਜਿਹੜੀ ਚਿੱਠੀ
ਜੀ
ਗਿਆਰਾਂ ਤਰੀਕ ਦੀ ਜਨਰਲ ਇਜਲਾਸ ਦੀ ਤੇਜਾ ਸਿੰਘ ਸਮੁੰਦਰੀ ਦੀ ਮੰਗ ਦੀ ਭੇਜੀ ਗਈ ਹੈ, ਉਹ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਸਪੁਰਦ ਕਿਉਂ ਕਰਤੀ? ਹੁਣ ਇੱਥੇ ਇੱਕ ਸਵਾਲ ਹੈ ਸੰਦੀਪ ਜੀ, ਮੈਂ ਕੱਲ੍ਹ ਵਾਲੇ ਪ੍ਰੋਗਰਾਮ 'ਚ ਵੀ ਕਿਹਾ ਸੀ ਕਿ ਜਦੋਂ sukhbir ਸਿੰਘ badal ਦੇ ਧੜੇ ਨੇ ਭਰਤੀ ਕਰਕੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਮੀਟਿੰਗ ਕੀਤੀ, ਕਿ ਉਸ ਵੇਲੇ ਉਸ ਮੀਟਿੰਗ ਦੀ ਮਨਜ਼ੂਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੇ ਦਿੱਤੀ?
ਹੂੰ
ਇਹ ਤਾਂ ਮਾਮਲਾ ਆਰਟੀਆਈ 'ਚ ਪਤਾ ਲੱਗ ਜਾਣਾ। ਅਗਰ ਮੈਨੂੰ ਨਹੀਂ ਪਤਾ ਐਸਜੀਪੀਸੀ ਦੇ ਸਬੰਧ 'ਚ ਆਰਟੀਆਈ ਲੱਗ ਸਕਦੀ ਹੈ ਜਾਂ ਨਹੀਂ। ਚਲੋ ਆਰਟੀਆਈ ਵਾਲੀ ਗੱਲ ਕੱਟ ਦੀ ਲਵਲੀ, ਇਹ ਆਰਟੀਆਈ ਵਾਲੀ ਗੱਲ ਕੱਟ ਦੀ। ਇਹ ਤਾਂ ਫੈਸਲਾ ਐਸਜੀਪੀਸੀ ਦੇ ਦਫ਼ਤਰ 'ਚੋਂ ਪਤਾ ਲੱਗ ਜਾਣਾ ਕਿ ਜਦੋਂ sukhbir badal ਨੂੰ ਪ੍ਰਧਾਨ ਚੁਣਨ ਲਈ akali dal ਨੇ ਇਜਲਾਸ ਸੱਦਣਾ ਸੀ ਤੇਜਾ ਸਿੰਘ ਸਮੁੰਦਰੀ ਹਾਲ 'ਚ, ਉਦੋਂ ਮਨਜ਼ੂਰੀ ਐਸਜੀਪੀਸੀ ਨੇ ਦਿੱਤੀ ਜਾਂ ਉਸ ਹਾਲ ਨਾਲ ਸੰਬੰਧਿਤ ਕਿਸੇ ਹੋਰ ਸਮਰੱਥ ਅਥਾਰਟੀ ਨੇ ਦਿੱਤੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੇ ਮਨਜ਼ੂਰੀ ਦਿੱਤੀ। ਅਗਰ sukhbir badal ਦੇ ਵੇਲੇ ਇਜਲਾਸ ਦੀ ਮਨਜ਼ੂਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੇ ਦਿੱਤੀ, ਫਿਰ ਹੁਣ ਵੀ ਜੇ ਧਾਮੀ ਨੇ ਚਿੱਠੀ ਅਕਾਲ ਤਖਤ ਸਾਹਿਬ ਨੂੰ ਭੇਜਤੀ ਸੰਦੀਪ ਜੀ, ਫੇਰ ਤਾਂ ਗਿਲਾ ਕਰਨਾ ਗਲਤ ਹੈ।
ਪਰ ਉਹ ਗੱਲ ਬਾਹਰ ਆ ਜਾਣੀ ਹੈ ਅੱਜ ਕੱਲ੍ਹ ਕਿ ਉਸ ਵੇਲੇ ਮਨਜ਼ੂਰੀ ਕਿਸ ਨੇ ਦਿੱਤੀ। ਇਹ ਇੱਕ ਪਹਿਲੂ ਹੈ। ਦੂਜਾ ਪਹਿਲੂ, ਜਦੋਂ ਹਰਜਿੰਦਰ ਸਿੰਘ ਧਾਮੀ ਖੁਦ ਮੈਂਬਰ ਸੀ ਉਸ ਕਮੇਟੀ ਦੇ, ਪਹਿਲਾਂ ਹਰਜਿੰਦਰ ਸਿੰਘ ਧਾਮੀ ਨੇ ਸੱਠ ਦਿਨ ਮੀਟਿੰਗ ਨਹੀਂ ਬੁਲਾਈ, ਸੱਠ ਇਕਾਹਠ ਦਿਨ, ਫਿਰ ਅਸਤੀਫਾ ਦਿੱਤਾ। ਤੇ ਹੁਣ ਹਰਜਿੰਦਰ ਸਿੰਘ ਧਾਮੀ ਨੂੰ ਜਦੋਂ giani ਰਘਬੀਰ singh ਨੇ ਤਾਂ ਹਰਜਿੰਦਰ ਸਿੰਘ ਧਾਮੀ ਨੂੰ ਵੀ ਕਿਹਾ ਸੀ ਕਿ ਤੁਸੀਂ ਵਾਪਸ ਆਓ, ਕਮੇਟੀ 'ਚ ਆਪਣੀ ਜ਼ਿੰਮੇਵਾਰੀ ਸਾਂਭੋ, ਉਦੋਂ ਗੱਲ ਧਾਮੀ ਸਾਹਿਬ ਨੇ ਨਹੀਂ ਮੰਨੀ, ਐਸਜੀਪੀਸੀ ਦੇ ਪ੍ਰਧਾਨ ਬਣ ਗਏ, ਕਮੇਟੀ 'ਚ ਨਹੀਂ ਮੁੜੇ। ਤੇ ਹੁਣ ਕਮੇਟੀ ਨੇ ਜਦੋਂ ਇਜਲਾਸ ਬੁਲਾਉਣਾ ਸੀ, ਸਾਰਾ ਕੁਝ ਪੰਜ ਮੈਂਬਰੀ ਕਮੇਟੀ ਨੇ ਦੋ ਦਸੰਬਰ ਦੇ ਹੁਕਮਨਾਮੇ ਦੇ ਰੌਸ਼ਨੀ 'ਚ ਕੀਤਾ, ਇਨ ਬਿਨ ਹੁਕਮਨਾਮਾ ਸਾਹਿਬ ਦੀ ਪਾਲਣਾ ਕੀਤੀ, ਜ਼ਿਲ੍ਹਾ ਡੈਲੀਗੇਟ ਚੁਣੇ, ਸਟੇਟ ਡੈਲੀਗੇਟ ਚੁਣੇ, ਡੈਮੋਕ੍ਰੈਟਿਕ ਤਰੀਕੇ ਨਾਲ ਚੁਣੇ, ਲੋਕਤਾਂਤਰਿਕ ਤਰੀਕੇ ਨਾਲ ਚੁਣੇ। ਪੰਜ ਮੈਂਬਰੀ ਕਮੇਟੀ 'ਚ ਪੂਰੀ ਭਰਤੀ ਪ੍ਰਕਿਰਿਆ ਦੌਰਾਨ ਕੋਈ ਵਿਵਾਦ ਨਹੀਂ ਆਇਆ, ਭਰਤੀ ਦੀ ਕਿਸੇ ਪਰਚੀ ਨੂੰ ਲੈ ਕੇ ਰੌਲਾ ਨਹੀਂ ਪਿਆ, ਕਿਸੇ ਡੈਲੀਗੇਟ ਦੀ ਨਿਯੁਕਤੀ ਨੂੰ ਲੈ ਕੇ ਰੌਲਾ ਨਹੀਂ ਪਿਆ, ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਰੌਲਾ ਨਹੀਂ ਪਿਆ ਵੀ ਕਿਹਨੇ ਪ੍ਰਧਾਨ ਬਣਨਾ ਕਿਹਨੇ ਨਹੀਂ। ਕੱਲ ਮੀਟਿੰਗ ਜਿਹੜੀ ਕੀਤੀ ਭਰਤੀ ਕਮੇਟੀ ਦੇ ਮੈਂਬਰਾਂ ਨੇ, ਉਹਦੇ 'ਚ ਇੱਕ ਹੋਰ ਫੈਸਲਾ ਹੋਇਆ। ਇਹ ਖਬਰ ਸ਼ਾਇਦ ਹਜੇ ਬਹੁਤਾ ਪਤਾ ਨਹੀਂ ਲੋਕਾਂ ਨੂੰ, ਵੈਸੇ ਹੋ ਸਕਦਾ ਮੀਡੀਆ 'ਚ ਪਤਾ ਲੱਗ ਹੀ ਹੋਵੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਛੇ ਤਰੀਕ ਦੀ ਮੀਟਿੰਗ ਸੱਦੀ ਹੈ, ਪੰਜ singh ਸਾਹਿਬਾਨਾਂ ਦੀ singh ਸਾਹਿਬਾਨਾਂ ਦੀ ਇਕੱਤਰਤਾ ਹੈ ਤੇ ਕੱਲ੍ਹ
ਬਿਲਕੁਲ ਉੱਥੇ ਹਰਜੋਤ ਬੈਂਸ ਹੋਣਾ ਨੂੰ ਤਲਬ ਕੀਤਾ ਗਿਆ।
ਹਾਂ, ਹਰਜੋਤ ਬੈਂਸ ਔਰ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ singh, ਇਹਨਾਂ ਨੂੰ ਤਲਬ ਕੀਤਾ ਗਿਆ, ਜਿਹੜੀ ਸ਼੍ਰੀਨਗਰ 'ਚ ਮਰਿਆਦਾ ਦੀ ਉਲੰਘਣਾ ਹੋਈ ਸੀ ਧਾਰਮਿਕ ਸਮਾਗਮ 'ਚ। ਹੁਣ ਜਿਹੜੀ ਕੱਲ ਦੀ ਮੀਟਿੰਗ ਸੀ ਪੰਜ ਮੈਂਬਰੀ ਕਮੇਟੀ ਦੀ, ਉਹਨਾਂ ਨੇ ਮੀਟਿੰਗ ਦੇ ਵਿੱਚ ਇਸ ਗੱਲ ਦੇ ਉੱਤੇ ਚਰਚਾ ਕੀਤੀ ਹੈ ਕਿ ਛੇ ਦਸੰਬਰ ਨੂੰ, ਛੇ ਅਗਸਤ ਨੂੰ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਕੱਤਰਤਾ ਸੱਦੀ ਗਈ ਹੈ, ਅਗਰ ਉਹਦੇ ਵਿੱਚ ਕੋਈ ਪ੍ਰਧਾਨਗੀ ਨੂੰ ਲੈ ਕੇ, ਪ੍ਰਧਾਨਗੀ ਚੁਣਨ ਨੂੰ ਲੈ ਕੇ, ਇਜਲਾਸ ਰੋਕਣ ਨੂੰ ਲੈ ਕੇ ਜਾਂ ਪੰਜ ਮੈਂਬਰੀ ਕਮੇਟੀ ਦੇ ਉੱਤੇ ਕਿਸੇ ਤਰ੍ਹਾਂ ਦੀ ਰੋਕ ਲਾਉਣ ਨੂੰ ਲਾ ਕੇ ਅਗਰ ਕੋਈ ਫੈਸਲਾ ਆਉਂਦਾ ਹੈ ਤੇ ਅਸੀਂ ਛੇ ਤਰੀਕ ਨੂੰ ਹੀ ਇੱਕ ਮੀਟਿੰਗ ਕਰਾਂਗੇ। ਮਤਲਬ ਪੰਜ ਮੈਂਬਰੀ ਕਮੇਟੀ ਨੇ ਵੀ ਆਪਣੀ ਅਗਲੀ ਮੀਟਿੰਗ ਛੇ ਤਰੀਕ ਦੀ ਤੈਅ ਕਰਤੀ। ਹੁਣ ਨਜ਼ਰਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸ ਇਕੱਤਰਤਾ ਤੇ ਹੈ। ਅਗਰ ਤਾਂ ਛੇ ਅਗਸਤ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲੋਂ ਗਿਆਰਾਂ ਤਰੀਕ ਨੂੰ ਪ੍ਰਧਾਨ ਚੁਣਨ ਦੀ ਇਜਾਜ਼ਤ ਦੇ ਦਿੱਤੀ ਜਾਂਦੀ ਹੈ, ਫਿਰ ਤਾਂ ਇਹ ਇਜਲਾਸ ਉੱਥੇ ਹੋ ਜਾਣਾ ਹੈ, ਪੂਰਾ ਵਿਵਾਦ ਖਤਮ ਹੈ। ਫਿਰ ਹਰਜਿੰਦਰ ਸਿੰਘ ਧਾਮੀ ਵੀ ਇਹ ਕਹਿ ਸਕਣਗੇ ਕਿ ਅਸੀਂ ਤਾਂ ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਸੀ ਉਹਦੇ ਵਿੱਚ ਉਹਦੀ ਉਹਨੂੰ ਸੰਪੂਰਨ ਹੋਣ ਦੇ ਵਿੱਚ ਅਸੀਂ ਕਿਸੇ ਤਰ੍ਹਾਂ ਦਾ ਅੜਿੱਕਾ ਨਹੀਂ ਪਾਇਆ। ਔਰ giani kuldeep singh gadgaj ਦੇ ਲਈ ਵੀ ਇਹ ਗੱਲ ਆਏਗੀ, ਜਦੋਂ ਉਹਨਾਂ ਨੇ ਕਾਰਜਕਾਰੀ ਅਹੁਦਾ ਸੰਭਾਲਿਆ ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਹਨਾਂ ਨੇ ਕਿਹਾ ਸੀ ਕਿ ਦੋ ਦਸੰਬਰ ਦੇ ਹੁਕਮਨਾਮੇ 'ਚ ਕੋਈ ਛੇੜਛਾੜ ਨਹੀਂ ਹੋਏਗੀ। ਹੁਣ ਅਗਰ ਜਾਣਬੁੱਝ ਕੇ ਮਨਜ਼ੂਰੀ ਨਹੀਂ ਦਿੱਤੀ ਜਾਂਦੀ ਔਰ ਅਗਰ ਪੰਜ ਮੈਂਬਰੀ ਕਮੇਟੀ ਤੇ ਰੋਕ ਲਾਈ ਜਾਂਦੀ ਹੈ ਜਾਂ ਗਿਆਰਾਂ ਤਰੀਕ ਦੀ ਮੀਟਿੰਗ ਤੇ ਰੋਕ ਲਾਈ ਜਾਂਦੀ ਹੈ, ਇਹ ਹਵਾਲੇ ਦੇ ਕੇ ਕਿ ਅਸੀਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਫੈਸਲਾ ਕਰਦੇ ਨੇ ਕਿ ਅਸੀਂ panthak ਏਕਤਾ ਦੇ ਲਈ ਕੋਈ ਨਵਾਂ ਫਾਰਮੂਲਾ ਪੇਸ਼ ਕਰਦੇ ਹਾਂ ਜਾਂ ਕੋਈ ਨਵਾਂ ਹੁਕਮ ਜਾਰੀ ਕਰ ਦੇਣ ਉਹ panthak ਏਕਤਾ ਦਾ, ਜਾਂ ਉਹ ਕੁਝ ਸਮੇਂ ਦੇ ਲਈ ਵਿਰਾਮ ਲਾ ਦੇਣ ਵੀ ਕੁਝ ਸਮਾਂ ਇੰਤਜ਼ਾਰ ਕਰੋ, ਕੋਈ ਕਮੇਟੀ ਬਣਾ ਦੇਣ ਕਿ ਸਾਰੇ ਧੜਿਆਂ ਨੂੰ ਸਮੁੱਚੇ ਰੂਪ ਚ।
ਪਰ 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 ਡੱਲਾ ਸਾਹਿਬ, ਸਵਾਲ ਇੱਥੇ ਹੈ, ਜਦੋਂ ਜਥੇਦਾਰ kuldeep singh gadgaj ਹੋਣਾ ਨੇ ਆਪਣਾ ਅਹੁਦਾ ਸੰਭਾਲਿਆ ਸੀ ਬਤੌਰ ਕਾਰਜਕਾਰੀ ਜਥੇਦਾਰ, ਉਹਨਾਂ ਨੇ ਕਿਹਾ ਸੀਗਾ ਵੀ ਦੋ ਦਸੰਬਰ ਦੇ ਫੈਸਲਿਆਂ ਦੇ ਵਿੱਚ ਕਿਸੇ ਕਿਸਮ ਦੀ ਤਬਦੀਲੀ ਨਹੀਂ ਕੀਤੀ ਜਾਏਗੀ, ਪਰ ਨਜ਼ਰਸਾਨੀ ਕੀਤੀ ਜਾਏਗੀ।
ਦੇਖੋ, ਨਜ਼ਰਸਾਨੀ ਕਰਨ ਦੇ ਲਈ ਦੋ ਦਸੰਬਰ ਤੋਂ ਬਾਅਦ ਅਠਾਰਾਂ ਮਾਰਚ ਨੂੰ ਭਰਤੀ ਸ਼ੁਰੂ ਹੋਈ ਵਿਧੀ ਵਿਧਾਨ ਨਾਲ। ਅਠਾਰਾਂ ਮਾਰਚ ਨੂੰ giani ਆਪਣੇ giani kuldeep singh gadgaj ਨੇ ਬੁਲਾਇਆ ਸੀ ਪੰਜੇ ਮੈਂਬਰਾਂ ਨੂੰ, ਪੰਜੇ ਮੈਂਬਰ ਜਾ ਕੇ ਆਏ। ਮਨਪ੍ਰੀਤ ਇਆਲੀ ਨੇ ਉਸੇ ਦਿਨ ਦੱਸਤਾ ਸੀ ਵੀ ਸਿਰਫ ਇੱਕ ਵਿਅਕਤੀ ਹੈ ਜਿਹਦੇ ਕਰਕੇ panthak ਏਕਤਾ 'ਚ ਰੁਕਾਵਟ ਹੈ। ਕੀ giani kuldeep singh gadgaj ਨੇ ਜਦੋਂ ਸੱਦਿਆ ਸੀ ਉਹਨਾਂ ਪੰਜੇ ਮੈਂਬਰਾਂ ਨੂੰ, ਉਸ ਤੋਂ ਬਾਅਦ ਕੋਈ ਮੀਟਿੰਗ ਰੱਖੀ, ਕੋਈ ਮੀਟਿੰਗ ਕੀਤੀ, ਕੋਈ ਏਜੰਡੇ ਤੇ ਆਇਆ ਕਿ ਵਿਚਾਰ ਚਰਚਾ ਹੋਈ ਹੈ ਪੰਜ ਮੈਂਬਰੀ ਕਮੇਟੀ ਦੇ ਨਾਲ ਜਿਹੜੀ ਮੀਟਿੰਗ ਹੋਈ ਸੀ ਉਸ ਤੋਂ ਬਾਅਦ? ਅਗਰ giani kuldeep singh gadgaj ਨਜ਼ਰਸਾਨੀ ਕਰਨਾ ਚਾਹੁੰਦੇ ਆ, ਨਜ਼ਰਸਾਨੀ ਤੁਸੀਂ ਉਸ ਵੇਲੇ ਕਰੋਗੇ ਜਦੋਂ ਹੁਕਮਨਾਮਾ ਸਾਹਿਬ ਦੀ ਰੌਸ਼ਨੀ 'ਚ ਸਾਰਾ ਕੁਝ ਨੇਪਰੇ ਚੜ੍ਹਨ ਵਾਲਾ, ਜਦੋਂ ਡੈਲੀਗੇਟ ਜ਼ਿਲ੍ਹਾ ਸਟੇਟ ਦੇ ਚੁਣੇ ਗਏ, ਜਦੋਂ ਸਾਰੇ ਪ੍ਰਬੰਧ ਹੋ ਗਏ। ਹੁਣ ਤਾਂ ਹੁਕਮਨਾਮਾ ਸਾਹਿਬ ਨੂੰ ਸੰਪੂਰਨ ਕਰਨ ਦੀ ਦਿਸ਼ਾ ਦੇ ਵਿੱਚ ਆਖਰੀ ਕਦਮ ਹੈ। ਅਗਰ ਹੁਣ ਕਿਸੇ ਤਰ੍ਹਾਂ ਦੀ ਰੋਕ ਲਾਈ ਜਾਂਦੀ ਹੈ ਜਾਂ ਕੋਈ ਨਵਾਂ ਹੁਕਮ ਆਉਂਦਾ ਹੈ, ਤੇ ਫੇਰ ਜਿਹੜੀ ਜਿਹੜਾ ਸਵਾਲ sukhbir badal ਨੇ ਕੀਤਾ ਸੀ ਨਾ ਕਿ ਤਖਤ ਸਾਹਿਬਾਨਾਂ ਤੇ ਕਬਜ਼ੇ ਨੇ, ਤੇ ਫੇਰ ਇਹ ਸਵਾਲ ਤੇ ਡਿਬੇਟ ਹੋਏਗਾ ਕਿ ਤਖਤ ਸਾਹਿਬਾਨਾਂ ਤੇ ਜਿਹੜਾ sukhbir badal ਨੇ ਬਿਆਨ ਦਿੱਤਾ ਹੈ ਵੀ ਕਬਜ਼ੇ ਹੋ ਗਏ ਸੀ ਤਖਤ ਸਾਹਿਬਾਨਾਂ ਤੇ, ਫੇਰ ਇਹ ਮੁੱਦਾ sukhbir badal ਲਈ ਵੀ ਵੱਡਾ ਬਣੂਗਾ, ਕਿਉਂਕਿ ਇਹ ਦਾਅਵਾ ਹੈ ਦੂਜੇ ਧੜੇ ਵੱਲੋਂ ਕਿ ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ ਭਰਤੀ ਕਰਕੇ ਡੈਲੀਗੇਟ ਕਰਕੇ ਪ੍ਰਧਾਨ ਚੁਣ ਲਿਆ sukhbir badal. ਫੇਰ sukhbir singh badal ਅੱਗੇ ਸਵਾਲ ਖੜਾ ਹੋਊਗਾ ਵੀ ਅਗਰ sukhbir badal ਉਹਨਾਂ ਦਾ ਧੜਾ ਕਹਿੰਦਾ ਹੈ ਕਿ ਅਸੀਂ ਹੁਕਮਨਾਮੇ ਮੁਤਾਬਕ ਭਰਤੀ ਕੀਤੀ ਹੈ, ਤੇ ਕੀ sukhbir Singh badal ਪ੍ਰਧਾਨ shiromani akali dal ਆਪਣੀ ਸਾਰੀ ਭਰਤੀ ਦਾ ਪਟਾਰਾ ਜਨਤਕ ਕਰਨਗੇ ਵੀ ਦੇਖੋ ਜੀ, ਅਸੀਂ ਹੁਕਮਨਾਮਾ ਸਾਹਿਬ ਮੁਤਾਬਕ ਭਰਤੀ ਕੀਤੀ ਹੈ, ਕੀ ਆਧਾਰ ਕਾਰਡ ਲਏ ਗਏ, ਟੈਲੀਫੋਨ ਨੰਬਰ ਦਰਜ ਨੇ, ਕੱਲੀ ਕੱਲੀ ਭਰਤੀ 'ਚ ਭਰਤੀ ਭਰਤੀ ਕਰਤਾ ਦੇ ਨਾਲ ਨਾਲ ਭਰਤੀ ਹੋਣ ਵਾਲੇ ਦੇ ਦਸਤਖਤ ਨੇ। ਅਗਰ ਦੋ ਦਸੰਬਰ ਅਗਰ ਦੋ ਦਸੰਬਰ ਦਾ ਹੁਕਮਨਾਮਾ ਇਨ ਬਿਨ sukhbir badal ਕਿਆਂ ਨੇ ਪ੍ਰਵਾਨ ਕੀਤਾ ਤੇ ਉਹਨਾਂ ਨੂੰ ਹੁਣ ਤੱਕ ਆਪਣੀ ਭਰਤੀ ਚੌਵੀ, ਪੱਚੀ, ਛੱਬੀ, ਸਤਾਈ ਲੱਖ ਜਿਹਦਾ ਦਾਅਵਾ ਹੈ ਉਹ ਜਨਤਕ ਕਰ ਦੇਣੀ ਚਾਹੀਦੀ ਹੈ। ਸੰਦੀਪ ਜੀ, ਅਗਰ ਇਹ ਵਿਵਾਦ ਹੁੰਦਾ ਹੈ, ਦੇਖੋ
ਪਰ ਡੱਲਾ ਸਾਹਿਬ ਜੀ
ਦੇਖੋ ਅਗਰ ਇਹ ਵਿਵਾਦ ਵੱਡਾ ਹੁੰਦਾ ਹੈ, ਅਗਰ ਕਿਸੇ ਤਰ੍ਹਾਂ ਦੀ ਰੋਕ ਲੱਗਦੀ ਹੈ, ਤੇ ਜਿਹੜੀ ਸੰਗਤ ਹੈ ਜਿਹਨੇ ਪੰਦਰਾਂ ਲੱਖ ਭਰਤੀਆਂ ਭਰਤੀਆਂ ਕੀਤੀਆਂ, ਭਰਤੀ ਹੋਈ ਜਿਹੜੀ ਪੰਦਰਾਂ ਲੱਖ ਸੰਗਤ, ਉਹਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨਾ ਵੀ ਜਥੇਦਾਰ ਸਾਹਿਬ ਪੰਜ ਸਿੰਘ ਸਹਿਬਾਨਾਂ ਦਾ ਮਾਨ ਮਰਿਆਦਾ ਬਣਾ ਕੇ ਰੱਖਣ ਦਾ ਉਹਨਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਜਿਹੜਾ ਪੁਰਾਣਾ ਹੁਕਮਨਾਮਾ ਸੀ ਉਸ ਹੁਕਮਨਾਮੇ ਦੀ ਰੌਸ਼ਨੀ 'ਚ ਜੋ ਕੁਝ ਵਾਪਰਿਆ, ਇਹ ਨਹੀਂ ਹੁੰਦਾ ਕਿ ਜਦੋਂ ਉਹ ਹੁਕਮਨਾਮਾ ਉਹਦੀ ਰੌਸ਼ਨੀ 'ਚ ਸਭ ਕੁਝ ਸੰਪੂਰਨ ਹੋਣ ਵਾਲਾ ਹੈ, ਜਦੋਂ ਕਾਰਜ ਸੰਪੂਰਨ ਹੋਣ ਵਾਲਾ ਹੈ, ਤੇ ਉਸ ਵੇਲੇ ਅਸੀਂ ਕੋਈ ਨਵੀਂ ਵਿਆਖਿਆ ਦਈਏ। ਸੰਦੀਪ ਜੀ, ਕੋਈ ਵੀ ਤੁਸੀਂ ਸਿਧਾਂਤ ਲੈ ਲਓ, ਕੋਈ ਵੀ ਤੁਸੀਂ ਕੋਈ ਸਾਇੰਸ ਦਾ ਪ੍ਰਿੰਸੀਪਲ ਲੈ ਲਓ, ਤੁਸੀਂ ਕੋਈ ਸੋਸ਼ਲ ਸਾਇੰਸ ਦਾ ਪ੍ਰਿੰਸੀਪਲ ਲੈ ਲਓ, ਤੁਸੀਂ ਮਾਨ ਮਰਿਆਦਾ ਦੀ ਗੱਲ ਲੈ ਲਓ, ਜਿਹੜੀਆਂ ਸਮਰੱਥ ਅਥਰ ਹੁਣ ਚੁਰਾਸੀ ਦਾ ਜਿਹੜਾ ਕਤਲੇਆਮ ਹੈ, ਕਿਉਂ ਗੱਲ ਕਹੀ ਜਾਂਦੀ ਹੈ ਵੀ ਚੁਰਾਸੀ ਦੇ ਕਤਲੇਆਮ ਦਾ ਇਨਸਾਫ ਨਹੀਂ ਮਿਲਿਆ? ਕਿਉਂਕਿ ਚੁਰਾਸੀ ਤੋਂ ਅਸੀਂ ਪੱਚੀ ਚ ਆ ਗਏ, ਕਿੰਨੇ ਸਾਲ ਹੋ ਗਏ ਜੀ? ਚੁਰਾਸੀ ਤੋਂ ਚਾਲੀ ਇਕਤਾਲੀ ਸਾਲ ਹੋ ਗਏ। ਅਸੀਂ ਕਿਉਂ ਕਹਿੰਦੇ ਆ ਜੀ ਚੁਰਾਸੀ ਦਾ ਇਨਸਾਫ ਨਹੀਂ ਮਿਲਿਆ? ਕਿਉਂਕਿ ਸਮੁੱਚਤਾ ਦੇ ਵਿੱਚ ਇਨਸਾਫ ਦੀ ਪ੍ਰਕਿਰਿਆ ਅਸੀਂ ਵੇਖੀ ਨਹੀਂ। ਟੁੱਟਵੇਂ ਟੁੱਟਵੇਂ ਫੈਸਲੇ ਹੋਏ, ਅੱਜ ਤੱਕ ਕਿਸੇ ਇੱਕ ਵਿਅਕਤੀ ਨੂੰ ਫਾਂਸੀ ਦਿੱਤੀ ਗਈ ਹੋਵੇ ਸਾਡੇ ਕੋਲੇ ਉਦਾਹਰਨ ਨਹੀਂ। ਅਸੀਂ ਇਹ ਕਹਿੰਦੇ ਆ ਵੀ ਚੁਰਾਸੀ ਕਤਲੇਆਮ ਦਾ ਇਨਸਾਫ ਨਹੀਂ ਮਿਲਿਆ ਸਿੱਖ ਕੌਮ ਨੂੰ, ਇਹ ਕਹਿੰਦੇ ਆ ਨਾ ਜੀ। ਹੁਣ ਸੰਦੀਪ
ਪਰ ਡੱਲਾ ਸਾਹਿਬ, ਗੱਲ ਇੱਥੇ ਇਹ ਹੈ ਬਈ ਅਗਰ ਸਿੱਖ ਇਸ ਪੁਆਇੰਟ ਤੇ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਤੋਂ ਬਾਅਦ ਵੀ ਦੋ ਧੜਾਂ 'ਚ ਵੰਡੇ ਰਹਿਣਗੇ ਤੇ ਫਿਰ ਕਿਸੇ ਇੱਕ ਗੱਲ ਦਾ ਵੀ ਇਨਸਾਫ ਨਹੀਂ ਮਿਲ ਸਕਦਾ।
ਸੰਦੀਪ ਜੀ, ਜਦੋਂ giani kuldeep singh gadgaj ਨੇ ਅਹੁਦਾ ਸੰਭਾਲਿਆ ਉਦੋਂ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਨੂੰ ਸੱਦਿਆ ਸੀ, ਏਕਤਾ ਦੀ ਗੱਲ ਤੋਰੀ ਸੀ। ਇਹ ਤਾਂ ਹੁਣ giani kuldeep singh gadgaj ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਦਾ ਅਧਿਕਾਰ ਖੇਤਰ ਸੀ। ਮਨਪ੍ਰੀਤ ਇਆਲੀ ਔਰ ਪੰਜੇ ਮੈਂਬਰ ਗਏ ਸੀ ਔਰ ਇਹ ਅਦਬ ਸਤਕਾਰ ਨਾਲ ਬੇਨਤੀ ਕਰ ਆਏ ਸੀ ਵੀ ਅਸੀਂ panthak ਏਕਤਾ ਲਈ ਤਿਆਰ ਹਾਂ, ਇੱਕ ਵਿਅਕਤੀ ਏਕਤਾ 'ਚ ਰੁਕਾਵਟ ਹੈ। ਔਰ ਪਿਛਲੇ ਦਿਨਾਂ 'ਚ ਖੁੱਲੀਆਂ ਚਿੱਠੀਆਂ ਪੰਜ ਮੈਂਬਰੀ ਕਮੇਟੀ ਨੇ ਲਿਖਤੀਆਂ ਕਿ sukhbir badal ਜੀ ਜਾਂ ਦੂਜਾ ਧੜਾ ਜਿਨ੍ਹਾਂ ਨੇ ਭਰਤੀ ਕੀਤੀ ਹੈ ਉਹ ਆਪਣੀ ਭਰਤੀ ਭੰਗ ਕਰਨ।
ਉਹ ਅਹੁਦੇ ਭੰਗ ਕਰਨ ਤੇ ਗਿਆਰਾਂ ਨੂੰ ਆ ਜਾਣ। ਹੁਣ ਸਵਾਲ ਇਹ ਹੈ ਵੀ ਕੀ giani kuldeep singh gadgaj ਇਹ ਕਹਿਣਗੇ ਕਿ sukhbir badal ਧੜੇ ਦੀ ਭਰਤੀ ਸਹੀ ਸੀ ਤੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਗੱਲ ਗਲਤ ਹੈ? ਕਿ ਪੰਜ ਸਿੰਘ ਸਹਿਬਾਨ ਇਹਦੇ ਉੱਪਰ ਕੋਈ ਸਪਸ਼ਟ ਚਰਚਾ ਕਰਨਗੇ? ਇਹ ਏਜੰਡਾ ਹਜੇ ਤੱਕ ਪਤਾ ਨਹੀਂ ਸਿੰਘ ਸਹਿਬਾਨਾਂ ਦੀ ਮੀਟਿੰਗ ਦਾ ਕੀ ਹੈ। ਸੰਦੀਪ ਜੀ, ਹੁਣ ਅਗਰ ਕਿਸੇ ਤਰ੍ਹਾਂ ਦੀ ਰੋਕ ਲਾਈ ਜਾਂਦੀ ਹੈ ਤੇ ਫਿਰ ਇੱਕ ਵਾਰ ਗੱਲ ਇਹ ਖੜੀ ਹੋ ਜਾਣੀ ਹੈ ਕਿ ਕੀ ਸਾਡੀਆਂ ਸਿੱਖ ਸੰਸਥਾਵਾਂ ਨੂੰ ਚਲਾਉਣ ਵਾਲੀਆਂ ਸ਼ਖਸੀਅਤਾਂ ਇਨਸਾਫ ਕਰ ਰਹੀਆਂ ਨੇ, ਕੀ ਉਹ ਮਾਨ ਮਰਿਆਦਾ ਬਹਾਲ ਕਰ ਰਹੀਆਂ ਨੇ ਜਾਂ ਮਾਨ ਮਰਿਆਦਾ ਤੇ ਸਵਾਲ ਖੜੇ ਹੋ ਰਹੇ ਨੇ? ਕੋਈ ਵੀ ਜਿਹੜਾ ਕੋਈ ਸੱਚਾ ਸੁੱਚਾ ਕਾਜ ਹੋ ਰਿਹਾ ਹੁੰਦਾ ਹੈ, ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਰੌਸ਼ਨੀ 'ਚ ਐਡਾ ਲੰਬਾ ਪ੍ਰੋਸੈਸ ਚੱਲਿਆ, ਕੋਈ ਰੌਲਾ ਨਹੀਂ ਪਿਆ, ਤੇ ਹੁਣ ਤੁਸੀਂ ਉਹਦੇ ਤੇ ਰੁਕਾਵਟ ਜਾਂ ਉਹਦੇ ਤੇ ਸਵਾਲ ਕਿਵੇਂ ਖੜੇ ਕਰੋਗੇ? ਹੁਣ ਕਿਸੇ
ਅੱਛਾ ਡੱਲਾ ਸਾਹਿਬ, ਫਰਜ਼ ਕਰ ਲਓ ਕੋਈ ਰੁਕਾਵਟ ਪੈ ਜਾਂਦੀ ਹੈ, ਫਿਰ ਕੀ ਸਥਿਤੀ ਹੁੰਦੀ ਹੈ ਧਾਮੀ ਸਾਹਿਬ ਦੀ, ਐਸਜੀਪੀਸੀ ਦੀ, sukhbir badal ਹੋਣਾ ਦੀ? ਰੱਬ ਨਾ ਕਰੇ ਇਦਾਂ ਦੀ ਕੋਈ ਗੱਲ ਹੋਵੇ, ਅਗਰ ਪੈ ਜਾਂਦੀ ਹੈ, ਜਿੱਦਾਂ ਪਹਿਲੇ ਦਿਨ ਤੋਂ ਵਿਰੋਧ ਹੋ ਰਿਹਾ ਜੀ ਇਹ ਭਰਤੀ ਜਿਹੜੀ ਹੈ ਇਹ ਗੈਰ ਸੰਵਿਧਾਨਿਕ ਹੈ ਜੀ, ਕਿਸੇ ਕਿਸਮ ਦੀ ਕੋਈ ਮਾਨਤਾ ਨਹੀਂ ਹੈ, ਆਪਾਂ ਸੁਣਿਆ ਵੱਖ-ਵੱਖ ਬੁਲਾਰੇ ਇਹ ਗੱਲ ਬੋਲਦੇ ਰਹੇ।
ਸੰਦੀਪ ਜੀ, ਮੈਂ ਦੋ ਗੱਲਾਂ ਕਰੂੰਗਾ। ਪਹਿਲਾਂ ਤਾਂ ਇਹ ਬਹੁਤ ਚਿਰਾਂ ਬਾਅਦ ਮੈਂ ਆਪਣੀ ਜ਼ਿੰਦਗੀ 'ਚ ਸ਼ਾਇਦ ਪਹਿਲੀ ਵਾਰੀ ਸੁਣ ਰਿਹਾ ਕਿ ਵੱਖ-ਵੱਖ ਸਿੱਖ ਸੰਸਥਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਮਿਸਲਾਂ, ਸੰਸਥਾਵਾਂ, ਵੱਖ-ਵੱਖ ਕਮੇਟੀਆਂ ਔਰ ਤਖਤ ਸ੍ਰੀ ਪਟਨਾ ਸਾਹਿਬ ਦੇ ਸਿੰਘ ਸਾਹਿਬਾਨਾਂ ਦਾ ਆਦੇਸ਼ ਆਇਆ ਹੋਵੇ ਕਿ ਅਸੀਂ giani kuldeep singh gadgaj ਨੂੰ ਪੂਰਨ ਜਥੇਦਾਰ ਹੀ ਨਹੀਂ ਮੰਨਦੇ, ਸਰਬ ਪ੍ਰਮਾਣਿਤ ਜਥੇਦਾਰ ਹੀ ਨਹੀਂ ਮੰਨਦੇ। ਹੁਣ ਇਹ ਗੱਲ ਮੈਂ ਤਾਂ ਕਹੀ ਨਹੀਂ, ਇਹ ਗੱਲ ਤਾਂ ਅਖਬਾਰਾਂ 'ਚ ਛਪੀਆਂ ਨੇ ਵੱਖ-ਵੱਖ ਧਿਰਾਂ ਦੇ ਹਵਾਲਿਆਂ ਤੋਂ। ਇਹ ਸਾਡੀ ਕੌਮ 'ਚ ਪਹਿਲੀ ਵਾਰ ਆਇਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸਰਵ ਪ੍ਰਮਾਣਤਾ ਤੇ ਸਵਾਲ ਖੜਾ ਹੋਵੇ। ਹੁਣ ਉਹਨਾਂ ਦੇ ਉਹ ਸਵਾਲ ਤਾਂ ਖੜਾ ਹੈ, ਉਸ ਸਵਾਲ ਦੇ ਖੜੇ ਰਹਿੰਦੇ ਅਗਰ ਉਹ ਇਸ ਤਰ੍ਹਾਂ ਦਾ ਕੋਈ ਫੈਸਲਾ ਕਰ ਦਿੰਦੇ ਨੇ, ਫਿਰ ਉਸ ਫੈਸਲੇ ਨੂੰ ਕਿੰਨੇ ਲੋਕ ਪ੍ਰਵਾਨ ਕਰਨਗੇ, panthak ਲੋਕ, ਕਿੰਨੇ ਨਹੀਂ, ਇਹਦੇ ਤੇ ਕੌਮ ਤੈਅ ਕਰੂਗੀ। ਦੂਸਰਾ, ਹਜੇ ਤੱਕ ਹਜੇ ਤੱਕ ਵੀ ਪੰਜ ਸਿੰਘ ਸਹਿਬਾਨਾਂ ਨੇ ਜਿਹੜੇ ਦੂਸਰੇ ਧੜੇ ਨੇ ਭਰਤੀ ਕਰਕੇ ਪ੍ਰਧਾਨ ਵੀ ਚੁਣ ਲਿਆ, ਉਸ ਮਾਮਲੇ ਦੇ ਵਿੱਚ ਕੋਈ ਫੈਸਲਾ ਨਹੀਂ ਕੀਤਾ, ਕਿਉਂਕਿ ਦੋ ਦਸੰਬਰ ਦਾ ਹੁਕਮਨਾਮਾ ਜੋ ਸੀ ਉਹਨਾਂ ਤਾਂ ਸੱਤ ਮੈਂਬਰੀ ਕਮੇਟੀ ਨੂੰ ਹੁਕਮ ਲੱਗੇ ਸੀ। ਸੱਤ ਮੈਂਬਰੀ ਕਮੇਟੀ ਚੋਂ ਪੰਜ ਰਹਿ ਗਏ ਤੇ giani ਰਘਬੀਰ singh ਉਹਨਾਂ ਨੇ ਪੰਜ ਮੈਂਬਰੀ ਕਮੇਟੀ ਨੂੰ ਹੁਕਮ ਦੇ ਦਿੱਤਾ।
ਪੰਜ ਸਿੰਘ ਸਾਹਿਬਾਨਾਂ ਨੇ ਹਜੇ ਤੱਕ ਜਿਹੜੇ ਪੁਰਾਣੇ ਅਸਤੀਫੇ ਸੀ ਦੋ, ਉਹਨਾਂ ਤੇ ਫੈਸਲਾ ਨਹੀਂ ਲਿਆ। ਕੀ ਸਮਾਂ ਨਹੀਂ ਸੀ? ਰਣਜੀਤ ਸਿੰਘ ਗੌਰ, ਉਹਨਾਂ ਦਾ ਮਾਮਲਾ ਵਿਚਾਰਿਆ ਗਿਆ। ਕੀ ਹਰਜਿੰਦਰ ਸਿੰਘ ਧਾਮੀ ਦਾ ਔਰ ਦੂਸਰਾ ਅਸਤੀਫਾ ਸੀ ਜਿਹੜਾ ਬਡੂੰਗਰ ਸਾਹਿਬ ਦਾ, ਕੀ ਉਹਨਾਂ ਤੇ ਵਿਚਾਰ ਨਹੀਂ ਸੀ ਹੋ ਸਕਦਾ? ਹੁਣ ਜਦੋਂ ਸਿੰਘ ਸਾਹਿਬਾਨ ਹਟਾਏ ਗਏ, ਜਿਸ ਤਰ੍ਹਾਂ ਨਾਲ ਹਟਾਏ ਗਏ, ਉਹਨਾਂ ਪ੍ਰਤੀ ਕੌਮ 'ਚ ਗੁੱਸਾ ਹੈ। ਭਾਵੇਂ haryana ਸਿੱਖ ਗੁਰਦੁਆਰਾ ਕਮੇਟੀ ਹੈ, ਭਾਵੇਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ, ਉਹ ਸਾਰੇ ਲੋਕ ਕਹਿੰਦੇ ਨੇ ਕਿ ਸਿੰਘ ਸਾਹਿਬਾਨਾਂ ਨੂੰ, ਜਥੇਦਾਰ ਸਾਹਿਬਾਨਾਂ ਨੂੰ ਜਿਵੇਂ ਹਟਾਇਆ ਗਿਆ ਉਹ ਗਲਤ ਸੀ। ਅਗਰ ਇੰਨਾ ਕੁਝ ਗਲਤ ਵਾਪਰਿਆ ਤੇ ਹੁਣ ਜਿਹੜਾ ਫੈਸਲਾ ਆਊਗਾ ਕੀ ਉਹਦੇ ਤੇ ਕਿੰਤੂ ਪਰੰਤੂ ਨਹੀਂ ਹੋਏਗਾ? ਫਿਰ ਕੌਮ 'ਚ ਉਹਦੇ ਤੇ ਵੱਡਾ ਕਿੰਤੂ ਪਰੰਤੂ ਹੋਊਗਾ, ਉਹਦਾ ਵੱਡਾ ਰਿਐਕਸ਼ਨ ਆਏਗਾ। ਔਰ shiromani ਗੁਰਦੁਆਰਾ
ਡੱਲਾ ਸਾਹਿਬ, ਸਵਾਲ ਇੱਥੇ ਇਹ ਵੀ ਹੈ ਨਾ ਵੀ ਜਿਹੜੀ ਪੰਦਰਾਂ ਲੱਖ ਭਰਤੀ ਕੀਤੀ ਹੈ, ਜਿਹੜੇ ਲੋਕਾਂ ਨੇ ਆਪ ਮੁਹਾਰੇ ਹੋ ਕੇ ਇਕੱਠ ਕੀਤੇ ਆ, ਪਰਚੀਆਂ ਕਟਾਈਆਂ, ਉਹ ਵੀ ਫਿਰ ਵਿਰੋਧ ਦੀ ਸਥਿਤੀ 'ਚ ਆ ਜਾਣਗੇ।
ਮੈਂ ਦੇਖੋ, ਉਹ ਸਾਰੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਉਹਨਾਂ ਲੋਕਾਂ ਨੇ, ਪੰਦਰਾਂ ਲੱਖ ਲੋਕਾਂ ਨੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਭਰਤੀ ਕਰਾਈ ਹੈ। ਹੁਣ ਅਗਰ ਇਹ ਸਾਰਾ ਕੁਝ ਵਾਪਰਦਾ, ਇੱਕ ਵੱਡਾ ਰਸਤਾ ਉਹਦੀ ਨੌਬਤ ਆ ਸਕਦੀ ਹੈ। ਜਦੋਂ ਜਦੋਂ ਸਿੱਖ ਕੌਮ ਦੇ ਵਿੱਚ ਲੋਕਾਂ ਦੀ ਭਾਵਨਾ, panthak ਭਾਵਨਾਵਾਂ, ਮਰਿਆਦਾਵਾਂ ਨੂੰ ਇਗਨੋਰ ਕੀਤਾ ਜਾਂਦਾ ਹੈ, ਮਰਿਆਦਾਵਾਂ ਦਾ ਧਿਆਨ ਨਹੀਂ ਰੱਖਿਆ ਜਾਂਦਾ, ਜਦੋਂ ਸਾਡੀਆਂ ਸਿੱਖ ਸੰਸਥਾਵਾਂ ਨੇ, panthak ਸੰਸਥਾਵਾਂ ਨੇ, ਉਹਨਾਂ ਦੀ ਕਾਰਜਸ਼ੈਲੀ ਕੰਟਰੋਲ ਕਰ ਲਈ ਜਾਂਦੀ ਹੈ ਕਿਸੇ ਧੜੇ ਵੱਲੋਂ, ਕਿਸੇ ਧਿਰ ਵੱਲੋਂ, ਜਾਂ ਉਹ ਕਿਸੇ ਵਿਸ਼ੇਸ਼ ਵਿਰੋਧੀ ਵਿਚਾਰਧਾਰਾ ਦੇ ਹੱਥ 'ਚ ਚੜ੍ਹ ਜਾਂਦੇ ਨੇ, ਜਾਂ ਇਸ ਤਰ੍ਹਾਂ ਦੇ ਫੈਸਲੇ ਕਰ ਲਏ ਜਾਂਦੇ ਨੇ ਜਿਨ੍ਹਾਂ ਨੂੰ ਕੌਮ ਉੱਕਾ ਹੀ ਪ੍ਰਵਾਹ ਨਹੀਂ ਕਰਦੀ, ਤੇ ਫਿਰ ਸਰਬੱਤ ਖਾਲਸਾ ਬੁਲਾਉਣ ਦੀ ਗੱਲ ਹੈਗੀ ਹੈ, ਇਤਿਹਾਸ ਹੈ। ਤੇ ਪੰਜ ਮੈਂਬਰੀ ਕਮੇਟੀ ਨੇ ਛੇ ਤਰੀਕ ਨੂੰ ਮੀਟਿੰਗ ਰੱਖ ਲਈ ਹੈ। ਪੰਜ ਮੈਂਬਰੀ ਕਮੇਟੀ ਆਪਣੀ ਮੀਟਿੰਗ ਕਰਕੇ ਅਗਰ ਕੁਝ ਅਜਿਹਾ ਵਾਪਰਿਆ ਤੇ ਉਹ ਸਾਰਾ ਕੁਝ ਕੌਮ ਤੇ ਛੱਡ ਸਕਦੀ ਹੈ ਵੀ ਹੁਣ ਕੌਮ ਫੈਸਲਾ ਕਰੇ ਕਿ ਹੁਣ ਅਸੀਂ ਕਿਵੇਂ ਅੱਗੇ ਵਧਣਾ ਹੈ, ਤੇ ਕੌਮ ਫੈਸਲਾ, ਕੌਮ ਸਰਬੱਤ ਖਾਲਸਾ ਬੁਲਾ ਸਕਦੀ ਹੈ। ਹੁਣ ਸਰਬੱਤ ਖਾਲਸਾ ਦਾ ਸੱਦਾ ਸੰਤ ਸਮਾਜ ਦੇ ਸਕਦਾ ਹੈ, ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਕਹਿ ਸਕਦੀਆਂ ਨੇ ਕਿ ਸਰਬੱਤ ਖਾਲਸਾ ਸੱਦੋ, ਵੱਖ-ਵੱਖ ਸਿੱਖ ਸੰਸਥਾਵਾਂ ਮੰਗ ਕਰ ਸਕਦੀਆਂ ਨੇ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਕਹਿ ਸਕਦੀ ਹੈ, ਹਰਿਆਣੇ ਦੀ ਕਮੇਟੀ ਕਹਿ ਸਕਦੀ ਹੈ, ਵੱਡੇ ਵੱਡੇ ਸਿੱਖ ਵਿਦਵਾਨ ਕਹਿ ਸਕਦੇ ਨੇ, ਸਿੱਖ ਬੁੱਧੀਜੀਵੀ ਕਹਿ ਸਕਦੇ ਨੇ, ਵੱਡੇ ਵੱਡੇ ਸਿੱਖ ਪੱਤਰਕਾਰ ਇਹ ਮੰਗ ਕਰ ਸਕਦੇ ਨੇ। ਹਰ ਕੋਈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਮੱਥਾ ਟੇਕਦਾ ਹੈ, ਉਹ ਵੀ ਇਹ ਗੱਲ ਕਹਿ ਸਕਦਾ ਹੈ ਵੀ ਕੀ ਹੁਣ ਸਰਬੱਤ ਖਾਲਸਾ ਬੁਲਾਏ ਜਾਣ ਦੀ ਜ਼ਰੂਰਤ ਹੈ। ਔਰ ਅਗਰ ਇਸ ਕਮੇਟੀ ਦੀਆਂ ਕਿਰਿਆਵਾਂ ਔਰ ਹੁਕਮਨਾਮਾ ਸਾਹਿਬ ਦੀ ਰੌਸ਼ਨੀ 'ਚ ਜਿਹੜੇ ਫੈਸਲੇ ਹੋਏ ਨੇ ਹੁਣ ਤੱਕ, ਅਗਰ ਉਹਨਾਂ ਤੇ ਕਿਸੇ ਤਰ੍ਹਾਂ ਦੀ ਰੋਕ ਲੱਗਦੀ ਹੈ, ਇਹ ਇੱਕ ਬਹੁਤ ਵੱਡਾ panthak ਸੰਕਟ ਬਣ ਕੇ ਮਸਲਾ ਖੜਾ ਹੋਏਗਾ। ਦੇਖੋ, ਇੱਕ ਗੱਲ ਤੈਅ ਹੈ, ਇੱਕ ਗੱਲ ਬਹੁਤ ਤੈਅ ਹੈ ਕਿ ਜਿਹੜਾ akali dal ਪੁਨਰ ਸੁਰਜੀਤ ਹੋਣ ਜਾ ਰਿਹਾ ਹੈ, ਗਿਆਰਾਂ ਤਰੀਕ ਨੂੰ ਜਿਹੜਾ ਮੀਟਿੰਗ ਹੈ ਤੇਜਾ ਸਿੰਘ ਸਮੁੰਦਰੀ ਹਾਲ 'ਚ, akali dal ਪੁਨਰ ਸੁਰਜੀਤ ਹੋਣ ਜਾ ਰਿਹਾ ਹੈ। ਸਾਰਿਆਂ ਨੂੰ ਸੱਦਾ ਸੀ ਏਕਤਾ 'ਚ ਹਿੱਸਾ ਪੈਣ ਬਣਨ ਦਾ।
ਹੂੰ
ਜਿਹੜੇ ਨਹੀਂ ਆਉਣਗੇ ਉਹ ਰੱਬ ਨੂੰ ਜਵਾਬਦੇਹ ਨੇ, ਪਰ ਜਿਹੜੇ ਆਉਣਾ ਚਾਹੁੰਦੇ ਨੇ ਆਉਣਗੇ, ਉਹਨਾਂ ਨੂੰ ਰੋਕਣਾ ਕਿਤੇ ਨਾ ਕਿਤੇ panthak ਮਰਿਆਦਾ ਨੂੰ ਢਾਹ ਲਾਉਣ ਦੇ ਬਰਾਬਰ ਦੀ ਗੱਲ ਹੋ ਜਾਣੀ ਹੈ ਸੰਦੀਪ ਜੀ। ਸੋ ਮੈਨੂੰ ਇਹ ਲੱਗਦਾ ਹੈ ਕਿ ਇਸ ਕਮੇਟੀ ਚੋਂ akali dal ਤਾਂ ਪੁਨਰ ਸੁਰਜੀਤ ਹੋਏਗਾ।
ਪਰ ਡੱਲਾ ਸਾਹਿਬ, ਤੁਸੀਂ ਜਿੱਦਾਂ ਸਰਬੱਤ ਖਾਲਸਾ ਦੀ ਗੱਲ ਕੀਤੀ ਹੈ, ਇਹ ਤਾਂ ਫਿਰ ਇੱਕ ਬਹੁਤ ਵੱਡੀ ਗੱਲ ਹੋ ਜੂਗੀ ਵੀ ਇੱਕ ਧੜੇ ਦੇ ਕਰਕੇ ਇੱਕ ਭਰਤੀ ਪ੍ਰਕਿਰਿਆ ਪ੍ਰਭਾਵਿਤ ਹੋਈ, ਪ੍ਰਧਾਨ ਦੀ ਚੋਣ ਪ੍ਰਭਾਵਿਤ ਹੋਈ, ਤੇ ਆਖਰਕਾਰ ਉਸ ਧੜੇ ਨੂੰ ਇਹ ਦੱਸਣ ਲਈ ਵੀ ਸੰਗਤ ਕਿਹਦੇ ਨਾਲ ਹੈ, ਸਰਬੱਤ ਖਾਲਸਾ ਸੱਦਣਾ ਪਵੇਗਾ।
ਅਗਰ
ਇਹ ਬਹੁਤ ਵੱਡੀ ਗੱਲ ਹੋ ਜਾਏਗੀ ਡੱਲਾ ਸਾਹਿਬ।
ਦੇਖੋ, akali dal ਪੁਨਰ ਸੁਰਜੀਤ ਹੋਣਾ, akali dal ਪੁਨਰ ਸੁਰਜੀਤ ਹੋਣ ਦੇ ਰਸਤੇ 'ਚ ਬਹੁਤ ਰੁਕਾਵਟਾਂ ਆਈਆਂ। ਜੰਗ ਲੱਗ ਗਈ, ਝੋਨੇ ਦਾ ਸੀਜ਼ਨ ਆ ਗਿਆ, ਝੋਨਾ ਲਾਉਣ ਦਾ ਸੀਜ਼ਨ ਆ ਗਿਆ, ਝੋਨੇ ਦੀ ਕਟਾਈ ਆ ਗਈ, ਕਣਕ ਦੀ ਕਟਾਈ ਆ ਗਈ, ਯੁੱਧ ਆ ਗਿਆ, ਬਹੁਤ ਤਰ੍ਹਾਂ ਦੇ ਹਾਲਾਤ ਬਣੇ। ਲੇਕਿਨ ਜਿੰਨੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀ, ਕੀ ਉਹ ਰੁਕੇ? ਨਹੀਂ ਰੁਕੇ। ਕੀ ਕਾਰਜ ਪੂਰਨ ਹੋਣ ਦੀ ਦਿਸ਼ਾ 'ਚ ਨਹੀਂ ਵਧਿਆ? ਵਧਿਆ। ਇਸ ਕਰਕੇ akali dal ਪੁਨਰ ਸੁਰਜੀਤ ਹੋਏਗਾ। ਮੈਨੂੰ ਇਹ ਵੀ ਲੱਗਦਾ ਹੈ ਕਿ ਇਹ ਸਾਰੇ ਕਿਆਸ ਝੂਠੇ ਸਾਬਤ ਹੋਣਗੇ, ਗਲਤ ਸਾਬਤ ਹੋਣਗੇ।
ਹੂੰ
ਜਿਵੇਂ ਮੈਨੂੰ ਲੱਗਦਾ giani Kuldeep Singh Gadgaj ਔਰ ਪੰਜ Singh ਸਹਿਬਾਨ ਆਪਣੇ ਹੁਕਮਾਂ ਤੇ ਖੜਨਗੇ। ਹੁਣ ਜਦੋਂ ਪੰਜ Singh ਸਹਿਬਾਨਾਂ ਦੀ ਮੀਟਿੰਗ ਹੋਣੀ ਹੈ, ਉਹਦੇ ਵਿੱਚ ਕੌਣ-ਕੌਣ ਸ਼ਾਮਿਲ ਹੋਏਗਾ, ਇਹ ਆਪਣੇ ਆਪ 'ਚ ਮਹੱਤਵਪੂਰਨ ਗੱਲ ਹੈ, ਕਿਉਂਕਿ ਪੰਜ Singh ਸਹਿਬਾਨਾਂ ਦੀ ਜਦੋਂ ਮੀਟਿੰਗ ਸੱਦੀ ਜਾਣੀ ਹੈ, ਕਿ ਇਸ ਵਾਰ ਤਖਤ ਸ੍ਰੀ ਪਟਨਾ ਸਾਹਿਬ ਤੋਂ ਜਥੇਦਾਰ ਸਾਹਿਬ ਆਉਣਗੇ? ਹੁਣ ਇਹ ਵੀ ਇੱਕ ਸਵਾਲ ਹੈ ਸੰਦੀਪ ਜੀ, ਕੀ ਇਸ ਵਾਰ ਤਖਤ ਸ੍ਰੀ ਹਜ਼ੂਰ ਸਾਹਿਬ ਤੋਂ ਜਥੇਦਾਰ ਸਾਹਿਬ ਆਉਣਗੇ? ਕਿਉਂਕਿ ਪਿਛਲੀ ਵਾਰੀ ਅਸੀਂ ਅਸੀਂ ਬਹੁਤ ਵਾਰੀ ਜਦੋਂ ਪੰਜ Singh ਸਹਿਬਾਨਾਂ ਦੀ ਮੀਟਿੰਗ ਹੁੰਦੀ ਹੈ ਤੇ ਦੂਸਰੇ ਤਖਤ ਸਹਿਬਾਨਾਂ ਦੇ ਜਥੇਦਾਰ ਨਹੀਂ ਪਹੁੰਚਦੇ ਤੇ ਕੋਰਮ ਸਥਾਨਕ ਤੌਰ ਤੇ ਪੂਰਾ ਕੀਤਾ ਜਾਂਦਾ ਹੈ। ਪਰ ਕੀ ਇਸ ਵਾਰ ਛੇ ਅਗਸਤ ਦੀ ਇਕੱਤਰਤਾ ਦੇ ਲਈ ਪੰਜ Singh ਸਹਿਬਾਨਾਂ ਦੀ ਪੰਜੇ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਵਿਧੀ ਵਿਧਾਨ ਰਾਹੀਂ ਸੱਦਿਆ ਗਿਆ? ਇਸ ਸਵਾਲ ਦਾ ਜਵਾਬ ਐਸਜੀਪੀਸੀ ਤੋਂ ਪੁੱਛਿਆ ਜਾਣਾ ਚਾਹੀਦਾ ਹੈ। ਅਗਰ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਜਥੇਦਾਰ ਵੀ ਆਉਂਦੇ ਨੇ, ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਵੀ ਆਉਂਦੇ ਨੇ, ਫਿਰ ਇਹ ਗੱਲ ਬੜੀ ਸ਼ੋਭਾਦਾਇਕ ਹੋਏਗੀ ਕਿ ਐਡੇ ਵੱਡੇ ਮਸਲੇ ਤੇ ਪੰਜੇ ਤਖਤ ਸਾਹਿਬਾਨਾਂ ਦੇ ਸਾਡੇ ਜਥੇਦਾਰ ਬਿਰਾਜਮਾਨ ਹੋਏ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ, ਸੰਦੀਪ ਜੀ।
ਹੂੰ
ਤੇ ਫਿਰ ਇਹ ਜਿਹੜਾ ਦਿਨ ਹੈ ਛੇ ਅਗਸਤ ਦੀ ਇਕੱਤਰਤਾ ਦਾ, ਫਿਰ ਇਹ ਬਹੁਤ ਮਹੱਤਵਪੂਰਨ ਬਣ ਜਾਏਗਾ ਪੰਜੇ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦੇ ਲਈ ਕਿ ਹੁਣ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਔਰ ਸਾਰੇ ਤਖਤ ਸਾਹਿਬਾਨਾਂ ਦੀ ਮਾਨ ਮਰਿਆਦਾ ਨੂੰ ਕਿਵੇਂ ਸਾਂਭ ਕੇ ਰੱਖਣਾ, ਕਿਵੇਂ ਉਹਦਾ ਯਸ਼ ਵੱਡਾ ਕਰਨਾ ਤੇ ਕਿਵੇਂ ਫੈਸਲਾ ਕਰਨਾ। ਹੁਣ ਅਗਰ ਅਗਰ ਤੱਕ ਦੇਖੋ, ਪਿਛਲੇ ਦਿਨਾਂ 'ਚ ਪਹਿਲਾਂ ਵਿਵਾਦ ਹੋਇਆ ਤਖਤਾਂ 'ਚ, ਤਖਤ ਸ੍ਰੀ ਪਟਨਾ ਸਾਹਿਬ ਔਰ giani kuldeep singh gadgaj, ਫਿਰ ਇਹਨਾਂ ਨੇ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਜੀ ਅਸੀਂ ਸਾਰਾ ਵਿਵਾਦ ਨਿਬੇੜ ਲਿਆ। ਉਹ ਹੁਣ ਪਤਾ ਲੱਗੇਗਾ ਕਿ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਸਾਹਿਬ ਆਉਂਦੇ ਨੇ ਮੀਟਿੰਗ 'ਚ, ਹੁਣ ਕੀ ਸੱਦੇ ਗਏ ਨੇ, ਇਹ ਵੀ ਸਵਾਲ ਹੈ ਕਿ ਵਿਧੀ ਵਿਧਾਨ ਰਾਹੀਂ ਸੱਦੇ ਗਏ ਨੇ। ਇਹ ਅੱਜ ਕੱਲ ਦੇ ਵਿੱਚ ਇਹ ਵਿਸ਼ਾ ਇਹ ਮੀਡੀਆ ਦੇ ਵਿੱਚ ਆ ਜਾਣਾ ਹੈ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਸਕਦਾ ਦੱਸ ਦੇਵੇ ਕਿ ਅਸੀਂ ਚਿੱਠੀਆਂ ਪਾ ਦਿੱਤੀਆਂ ਨੇ ਜੀ ਤਖਤ ਸ੍ਰੀ ਹਜੂਰ ਸਾਹਿਬ ਲਈ ਵੀ ਔਰ ਤਖਤ ਸ੍ਰੀ ਪਟਨਾ ਸਾਹਿਬ ਲਈ ਵੀ। ਅਗਰ ਉਹ ਨਹੀਂ ਸੱਦੇ ਗਏ ਤੇ ਫਿਰ ਵੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਨਸ਼ਾ ਤੇ ਸਵਾਲ ਹੋਏਗਾ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦੀ ਨਿਯੁਕਤੀ, ਉਹਨਾਂ ਦੀ ਵਿਦਾਇਗੀ ਦੇ ਲਈ ਜ਼ਿੰਮੇਦਾਰ ਹੈ, ਤੇ ਫਿਰ ਕੀ ਉਹ ਇਹ ਸਾਰੇ ਪ੍ਰਬੰਧ ਸੁਨਿਸ਼ਚਿਤ ਕਰਦੀ ਹੈ?
ਹੂੰ
ਸੰਦੀਪ ਜੀ, ਇਹ ਇਹ ਜਿਹੜੀ ਛੇ ਦਸੰਬਰ ਦੀ, ਜਿਹੜੀ ਛੇ ਅਗਸਤ ਦੀ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੈ, ਇਹਨਾਂ ਦੇ ਵਿੱਚ ਸ਼ਮੂਲੀਅਤ ਤਖਤ ਸਾਹਿਬਾਨਾਂ ਦੀ ਇਹ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ akali dal ਦੀ ਪੁਨਰ ਸੁਰਜੀਤੀ ਦਾ ਮਸਲਾ ਹੈ। ਅੱਛਾ, ਇਹ ਵੀ ਹੋ ਸਕਦਾ ਹੈ ਕਿ ਉਸ ਦਿਨ ਇਹ ਮਸਲਾ ਵਿਚਾਰਿਆ ਹੀ ਨਾ ਜਾਵੇ ਤੇ ਕਮੇਟੀ ਨੂੰ, ਜਿਹੜੀ ਪੰਜ ਮੈਂਬਰੀ ਕਮੇਟੀ ਨੇ ਇਜਾਜ਼ਤ ਮੰਗੀ ਹੈ ਗਿਆਰਾਂ ਤਰੀਕ ਦੀ, ਹੋ ਸਕਦਾ ਉਹ ਅੱਜ ਕੱਲ੍ਹ 'ਚ ਇਜਾਜ਼ਤ ਹੀ ਦੇ ਦਿੱਤੀ ਜਾਵੇ। ਫਿਰ ਇਹ ਹੋਰ ਖੁਸ਼ੀ ਵਾਲੀ,
ਹੋ ਸਕਦਾ ਛੇ ਤਰੀਕ ਦੀ ਇਜਾਜ਼ਤ ਮਿਲ, ਬਿਲਕੁਲ
ਹਾਂ, ਫਿਰ ਇਹ ਹੋਰ ਖੁਸ਼ੀ ਵਾਲੀ ਗੱਲ ਹੈ ਔਰ ਉਹਦੇ ਨਾਲ ਸਾਡੇ ਤਖਤ ਸਾਹਿਬਾਨਾਂ ਦੀ ਔਰ ਸਿੰਘ ਸਾਹਿਬਾਨਾਂ ਦੇ ਫੈਸਲਿਆਂ ਦੀ ਹੁਕਮਨਾਮਾ ਸਾਹਿਬ ਦੀ ਰੌਸ਼ਨੀ 'ਚ ਜਿਹੜੇ ਕੰਮ ਨੇਪਰੇ ਚੜ੍ਹਦੇ ਨੇ, ਸ਼ੋਭਾ ਵਧੇਗੀ, ਯਸ਼ ਵਧੇਗਾ। ਸੋ ਬੜਾ ਦਿਲਚਸਪ ਰਹੇਗਾ ਸਾਡੇ ਸਾਰਿਆਂ ਦੇ ਲਈ ਜਿਹੜੇ ਆਉਣ ਵਾਲੇ ਦਿਨਾਂ ਦਾ ਜਿਹੜਾ ਸਿਆਸੀ ਕਾਰਵਾਈ ਹੈ ਉਹਨੂੰ ਵੇਖਣਾ, ਔਰ ਅਸੀਂ ਉਮੀਦ ਇਹ ਕਰੀਏ ਕਿ ਸਾਰਾ ਕੁਝ ਠੀਕ ਹੋਏਗਾ।
ਬਿਲਕੁਲ।
giani kuldeep singh gadgaj, ਅਗਰ giani kuldeep singh gadgaj ਦੋ ਦਸੰਬਰ ਦੇ ਹੁਕਮਨਾਮਾ ਸਾਹਿਬ ਦੀ ਰੌਸ਼ਨੀ 'ਚ ਜੋ ਕੁਝ ਹੋਏਗਾ ਉਹਨੂੰ ਬਹੁਤ ਚੰਗੀ ਤਰ੍ਹਾਂ ਨਾਲ ਅੰਜਾਮ ਚੜਾ ਗਏ ਔਰ ਦੋ ਦਸੰਬਰ ਦੇ ਹੁਕਮਨਾਮਾ ਸਾਹਿਬ ਦੀ ਇਨ ਬਿਨ ਪਾਲਣਾ ਕਰਾ ਗਏ ਅਗਰ giani kuldeep singh gadgaj, ਉਹਨਾਂ ਦਾ ਕੱਦ ਵੱਡਾ ਹੋ ਜਾਣਾ ਫਿਰ। ਇਹ ਬਾਕੀ ਹੁਣ ਵਕਤ ਦੱਸੇਗਾ ਸੰਦੀਪ ਜੀ, ਆਪਾਂ ਨਜ਼ਰ ਬਣਾ ਕੇ ਰੱਖਦੇ ਹਾਂ।
ਬਿਲਕੁਲ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਦੇਖਦੇ ਹਾਂ ਬਾਕੀ ਪਹਿਲਾਂ ਤਾਂ ਛੇ ਅਗਸਤ ਨੂੰ ਕੀ ਹੁੰਦਾ ਤੇ ਬਾਅਦ ਚੋਂ ਫਿਰ ਗਿਆਰਾਂ ਅਗਸਤ ਤੇ ਨਜ਼ਰਾਂ ਤੇ ਸਾਰਿਆਂ ਦੀਆਂ ਟਿਕੀਆਂ ਹੋਈਆਂ। ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ ਜੀ।